ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉਹ ਪੀਰ ਦਾ ਪੁੱਤਰ ਕਹਿੰਦਾ ਹੈ ਕਿ ਮਹਾਰਾਜ, ਕਿਰਪਾ ਕਰੋ, ਮੈਨੂੰ ਆਪਣੇ ਪਿਤਾ ਦੇ ਕੋਲ ਵਾਪਸ ਲੈ ਜਾਓ ਤੇ ਮੈਨੂੰ ਪਤਾ ਚੱਲ ਗਿਆ ਹੈ ਕਿ ਤੁਸੀਂ ਖੁਦ ਖੁਦਾ ਪਰਮਾਤਮਾ ਹੋ। ਮਹਾਰਾਜ ਉਦੋਂ ਕਹਿੰਦੇ ਹਨ ਕਿ ਭਾਈ, ਹਾਲੇ ਵੀ ਦੇਖ ਲੈ, ਜੇ ਤੂੰ ਹੋਰ ਆਕਾਸ਼ ਦੇਖਣੇ ਚਾਹੁੰਦਾ ਜਾਂ ਹੋਰ ਪਤਾਲ ਦੇਖਣੇ ਚਾਹੁੰਦਾ ਹੈ ਤਾਂ। ਫਿਰ ਮਹਾਰਾਜ ਕਹਿੰਦੇ ਹਨ ਕਿ ਭਾਈ, ਆਪਾਂ ਕੋਈ ਅਜਿਹਾ ਕੰਮ ਕਰੀਏ ਜਿਸ ਨਾਲ ਤੇਰੇ ਪਿਤਾ ਨੂੰ ਯਕੀਨ ਹੋ ਜਾਵੇ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ। ਤੇ ਮਹਾਰਾਜ ਉਸ ਪੀਰ ਦੇ ਪੁੱਤਰ ਨੂੰ ਕਹਿੰਦੇ ਕਿ ਭਾਈ, ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇਸ ਪਤਾਲ ਦੇ ਉੱਪਰ ਸੰਗਤ ਆਉਂਦੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਰਹੀ ਹੈ। ਇੰਨਾ ਕਹਿ ਕੇ ਗੁਰੂ ਪਾਤਸ਼ਾਹ ਪੀਰ ਦੇ ਪੁੱਤਰ ਨੂੰ ਉੱਥੇ ਲੈ ਗਏ ਜਿੱਥੇ ਸੰਗਤ ਹੋ ਰਹੀ ਸੀ। ਤੇ ਜਿੱਥੇ ਸੰਗਤ ਹੋ ਰਹੀ ਸੀ, ਜਦੋਂ ਮਹਾਰਾਜ ਉੱਥੇ ਪਹੁੰਚੇ ਤਾਂ ਸਾਰੇ ਲੋਕ ਦੇਖ ਕੇ ਮਹਾਰਾਜ ਨੂੰ ਇੱਕੇਦਮ ਖੜ੍ਹੇ ਹੋ ਗਏ। ਮਹਾਰਾਜ ਨੂੰ ਮੱਥਾ ਟੇਕਦੇ ਹਨ, ਉਹਨਾਂ ਦੇ ਚਰਨਾਂ ਉੱਤੇ ਨਤਮਸਤਕ ਹੁੰਦੇ ਹਨ। ਜਿਹੜੀ ਉੱਥੇ ਸਭ ਤੋਂ ਉੱਚੀ ਥਾਂ ਸੀ, ਉਸ ਉੱਤੇ ਮਹਾਰਾਜ ਨੂੰ ਬਿਰਾਜਮਾਨ ਕੀਤਾ ਤੇ ਉਸ ਪਤਾਲ ਉੱਤੇ ਜਿਵੇਂ ਗੁਰੂ ਦਾ ਸਤਿਕਾਰ ਕਰਨ ਦਾ ਤਰੀਕਾ ਸੀ, ਉਹਨਾਂ ਲੋਕਾਂ ਨੇ ਉੱਦਾਂ ਹੀ ਮਹਾਰਾਜ ਦਾ ਸਤਿਕਾਰ ਕੀਤਾ। ਉੱਥੋਂ ਦੇ ਲੋਕਾਂ ਨੇ ਗੁਰੂ ਮਹਾਰਾਜ ਦੀ ਆਰਤੀ ਵੀ ਕੀਤੀ ਤੇ ਮਹਾਰਾਜ ਅੱਗੇ ਹੱਥ ਜੋੜ ਕੇ ਅਰਦਾਸ ਕੀਤੀ। ਉਸ ਤੋਂ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਗਾਇਆ। ਫਿਰ ਉਹ ਸਾਰਾ ਪ੍ਰਸਾਦ ਸੰਗਤ ਵਿੱਚ ਵਰਤਾਇਆ ਗਿਆ, ਇੱਕ ਇੱਕ ਬੰਦਾ ਕਰਕੇ, ਤੇ ਗੁਰੂ ਮਹਾਰਾਜ ਨੇ ਉਹ ਪ੍ਰਸ਼ਾਦ ਉਸ ਪੀਰ ਦੇ ਪੁੱਤਰ ਨੂੰ ਵੀ ਦਿੱਤਾ। ਤੇ ਉਸ ਪੀਰ ਦੇ ਪੁੱਤਰ ਨੇ ਉਹ ਕੜਾਹ ਪ੍ਰਸ਼ਾਦ ਦੀ ਦੇਗ ਛਕੀ ਤੇ ਇੱਥੇ ਮਹਾਰਾਜ ਨੇ ਉਸ ਪੀਰ ਦੇ ਪੁੱਤਰ ਨੂੰ ਕਿਹਾ ਕਿ ਪੁੱਤਰ ਜੀ, ਥੋੜ੍ਹਾ ਪ੍ਰਸ਼ਾਦ ਆਪਣੇ ਪਿਤਾ ਲਈ ਵੀ ਰੱਖ ਲਿਓ। ਤੇ ਇਸ ਤੋਂ ਬਾਅਦ ਫਿਰ ਧੰਨ ਗੁਰੂ ਨਾਨਕ ਦੇਵ ਜੀ ਤੇ ਉਹ ਪੀਰ ਦਾ ਪੁੱਤਰ ਉੱਥੇ ਪ੍ਰਗਟ ਹੋ ਗਏ ਬਗਦਾਦ ਦੀ ਧਰਤੀ ਤੇ, ਜਿੱਥੇ ਮਹਾਰਾਜ ਨੇ ਆਪਣਾ ਆਸਣ ਲਗਾਇਆ ਹੋਇਆ ਸੀ। ਪੀਰ ਦਸਤਗੀਰ ਨੇ ਜਦੋਂ ਆਪਣੇ ਪੁੱਤਰ ਨੂੰ ਦੇਖਿਆ ਤਾਂ ਉਹ ਇੱਕੇਦਮ ਉਸ ਨੂੰ ਸਵਾਲ ਕਰਦਾ ਹੈ ਕਿ ਪੁੱਤਰਾ, ਇਹ ਜੋ ਗੁਰੂ ਨਾਨਕ ਹੈ, ਕੀ ਇਹ ਸੱਚਾ ਹੈ ਜਾਂ ਝੂਠਾ ਹੈ? ਕੀ ਤੂੰ ਲੱਖ ਆਕਾਸ਼ ਲੱਖ ਪਤਾਲ ਦੇਖੇ ਨੇ? ਫਿਰ ਉਹ ਪੀਰ ਦਾ ਪੁੱਤਰ ਸਭ ਤੋਂ ਪਹਿਲਾਂ ਉਹ ਆਕਾਸ਼ ਪਤਾਲ ਦੀ ਗੱਲ ਦੱਸਣ ਤੋਂ ਪਹਿਲਾਂ ਕਹਿੰਦਾ ਹੈ ਕਿ ਪਿਤਾ ਜੀ, ਗੁਰੂ ਨਾਨਕ ਦੇਵ ਜੀ ਤਾਂ ਖੁਦ ਖੁਦਾ ਨੇ, ਪਰਮਾਤਮਾ ਨੇ, ਪਰਮੇਸ਼ਰ ਨੇ। ਤੇ ਪੀਰ ਦਸਤਗੀਰ ਦਾ ਪੁੱਤਰ ਕਹਿੰਦਾ ਹੈ ਕਿ ਪਿਤਾ ਜੀ, ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਹੁਣੀ ਆ ਗਏ, ਸਾਨੂੰ ਤਾਂ ਕਿੰਨੇ ਸਾਲ ਬੀਤ ਗਏ ਹਨ, ਅਸੀਂ ਕਿੰਨੇ ਸਾਲਾਂ 'ਚ ਤਾਂ ਆਕਾਸ਼ ਦੇਖੇ ਹਨ ਤੇ ਕਿੰਨੇ ਸਾਲਾਂ ਦੇ ਵਿੱਚ ਪਤਾਲ ਦੇਖੇ ਹਨ। ਕਹਿੰਦਾ ਹੈ ਕਿ ਅਸੀਂ ਤਾਂ ਪਿਤਾ ਜੀ ਬਾਹਲੇ ਸਾਲਾਂ ਬਾਅਦ ਵਾਪਸ ਆਏ ਹਾਂ। ਤੇ ਨਾਲ ਹੀ ਕਹਿੰਦਾ ਹੈ ਕਿ ਪਿਤਾ ਜੀ, ਅਸੀਂ ਤਾਂ ਉੱਪਰ ਜਾ ਕੇ ਲੱਖਾਂ ਹੀ ਆਕਾਸ਼ ਦੇਖ ਲਏ ਹਨ, ਪਰ ਲੱਖਾਂ ਆਕਾਸ਼ ਦੇਖਣ ਤੋਂ ਬਾਅਦ ਵੀ ਉਹਨਾਂ ਦਾ ਅੰਤ ਨਹੀਂ ਆਇਆ। ਫਿਰ ਅਸੀਂ ਲੱਖਾਂ ਹੀ ਪਤਾਲ ਦੇਖੇ, ਪਰ ਪਤਾਲਾਂ ਦਾ ਵੀ ਕੋਈ ਅੰਤ ਨਹੀਂ ਆਇਆ। ਤੇ ਕਹਿੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਸਹੀ ਆਖਿਆ ਹੈ ਕਿ ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ। ਇਹ ਸਭ ਸੱਚ ਹੈ, ਇਸ ਦੇ ਵਿੱਚ ਝੂਠ ਕੋਈ ਨਹੀਂ। ਤੇ ਕਹਿੰਦਾ ਹੈ, ਮੈਂ ਤਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ, ਮੈਂ ਹੋਰ ਨਹੀਂ ਦੇਖਣਾ ਚਾਹੁੰਦਾ, ਆਪਾਂ ਬੱਸ ਕਰੀਏ। ਮੈਂ ਮੰਨ ਗਿਆ ਹਾਂ ਕਿ ਤੁਸੀਂ ਹੀ ਖੁਦਾ ਹੋ।
ਤੇ ਨਾਲ ਹੀ ਉਹ ਪੀਰ ਦਾ ਪੁੱਤਰ ਕਹਿੰਦਾ ਹੈ ਕਿ ਅਸੀਂ ਜਿਸ ਵੀ ਪਤਾਲ ਉੱਤੇ ਜਾਂਦੇ ਸੀ, ਉੱਥੇ ਹੀ ਧੰਨ ਗੁਰੂ ਨਾਨਕ ਦੇਵ ਜੀ ਦੀ ਸੰਗਤ ਹੈ। ਧੰਨ ਗੁਰੂ ਨਾਨਕ ਦੇਵ ਜੀ ਨੇ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਸਿਰਫ 2 ਘੜੀਆਂ ਦੇ ਵਿੱਚ ਹੀ ਦਿਖਾ ਦਿੱਤਾ ਸੀ ਉਸ ਪੀਰ ਦੇ ਪੁੱਤਰ ਨੂੰ। ਪਰ ਉਹ ਪੀਰ ਦਾ ਪੁੱਤਰ ਇੱਕ ਆਮ ਇਨਸਾਨ ਹੋਣ ਕਰਕੇ ਉਸ ਨੂੰ ਤਾਂ ਇਦਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਕਈ ਸਾਲ ਹੋ ਗਏ ਹਨ ਇਹ ਲੱਖਾਂ ਆਕਾਸ਼ ਤੇ ਪਤਾਲ ਦੇਖਦੇ ਨੂੰ। ਪਰ ਪੀਰ ਦਸਤਗੀਰ ਕਹਿੰਦਾ ਹੈ ਕਿ ਤੁਹਾਨੂੰ ਤਾਂ ਹਲੇ 2 ਘੜੀਆਂ ਹੀ ਹੋਇਆ ਗਿਆ ਨੂੰ ਇੱਥੋਂ। ਪੀਰ ਦਸਤਗੀਰ ਦੀ ਬਗਦਾਦ ਦੇ ਵਿੱਚ ਬਹੁਤ ਜ਼ਿਆਦਾ ਚੜ੍ਹਾਈ ਸੀ, ਉਸ ਦੀ ਬਹੁਤ ਜ਼ਿਆਦਾ ਮਾਨਤਾ ਸੀ। ਉੱਥੋਂ ਦੇ ਪੀਰ ਵੀ ਉਸ ਨੂੰ ਸਭ ਤੋਂ ਵੱਡਾ ਪੀਰ ਮੰਨਿਆ ਕਰਦੇ ਸਨ ਤੇ ਉੱਥੋਂ ਦਾ ਰਾਜਾ ਵੀ ਇਸ ਪੀਰ ਦੀ ਹੀ ਗੱਲ ਮੰਨਿਆ ਕਰਦਾ ਸੀ। ਤੇ ਫਿਰ ਪੀਰ ਦਸਤਗੀਰ ਕਹਿੰਦਾ ਕਿ ਇਹ ਗੁਰੂ ਨਾਨਕ ਦੇਵ ਜੀ ਦਾ ਜੋ ਸਰੀਰ ਹੈ, ਇਹ ਇਨਸਾਨਾਂ ਵਾਲਾ ਨਹੀਂ ਹੈ, ਇਹ ਤਾਂ ਆਪ ਖੁਦ ਖੁਦਾ ਹਨ, ਇਹ ਪਰਮੇਸ਼ਰ ਨੇ, ਇਹ ਅਕਾਲ ਪੁਰਖ ਦਾ ਰੂਪ ਹਨ। ਤੇ ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਉਸੇ ਸਮੇਂ ਹੀ ਫਿਰ ਪੀਰ ਦਸਤਗੀਰ ਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਪਰ ਆਪਣਾ ਸਿਰ ਰੱਖ ਦਿੱਤਾ। ਨਾ ਉੱਥੋਂ ਦੇ ਲੋਕਾਂ ਦੀ ਪਰਵਾਹ ਕੀਤੀ, ਨਾ ਹੀ ਉੱਥੋਂ ਦੇ ਕੋਈ ਪੀਰ ਪੈਗੰਬਰਾਂ ਦੀ ਉਸਨੇ ਪਰਵਾਹ ਕੀਤੀ ਤੇ ਆਪਣੇ ਸਾਰੇ ਭਰਮ ਭੁਲੇਖੇ ਤਿਆਗ ਕੇ ਤੇ ਆਪਣੀ ਹਉਮੈ ਨੂੰ ਤਿਆਗ ਉਹ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਦੇ ਅੱਗੇ ਨੀਵਾਂ ਹੋ ਗਿਆ। ਤੇ ਜੋ ਇਹ ਸਭ ਕੁਝ ਹੋਇਆ ਸੀ, ਇਹ ਉਸ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਹੀ ਹੋਇਆ ਸੀ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।